R B I ਨੇ ਦੇਸ਼ ਦੀ ਜਨਤਾ ਨੂੰ ਇੱਕ ਤੋਹਫਾ ਦਿੱਤਾ ਹੈ... ਰਿਜ਼ਰਵ ਬੈਂਕ ਆਫ ਇੰਡੀਆ ਨੇ ਛੋਟੇ ਤੇ ਸਪੈਸ਼ਲ ਬੈਂਕ ਖੋਲ੍ਹਣ ਦੇ ਲਈ ਡਰਾਫਟ ਜਾਰੀ ਕਰ ਦਿੱਤਾ ਹੈ... ਹੁਣ ਛੋਟੇ ਬੈਂਕਾਂ ਤੋਂ ਕਮਜ਼ੋਰ, ਛੋਟੇ ਕਾਰੋਬਾਰੀ, ਮਜ਼ਦੂਰਾਂ ਨੂੰ ਆਸਾਨੀ ਦੇ ਨਾਲ ਬੈਂਕ ਦੀ ਸੁਵਿਧਾ ਮਿਲ ਸਕੇਗੀ, ਕਿਉਂਕਿ ਛੋਟੇ ਤੇ ਮਜ਼ਦੂਰ ਵਰਗ ਨੂੰ ਬੈਂਕਾਂ ਦੇ ਨਾਲ ਜੋੜਨ ਦੇ ਲਈ ਸਪੈਸ਼ਲ ਬੈਂਕ ਖੋਲ੍ਹੇ ਜਾਣਗੇ... ਦੇਸ਼ ਦੇ ਖਜ਼ਾਨਾ ਮੰਤਰੀ ਅਰੁਣ ਜੇਟਲੀ ਨੇ ਆਮ ਬਜਟ ਦੇ ਵਿੱਚ ਭੁਗਤਾਨ ਬੈਂਕ ਤੇ ਛੋਟੇ ਬੈਂਕ ਖੋਲ੍ਹਣ ਦਾ ਪ੍ਰਸਤਾਵ ਰੱਖਿਆ ਸੀ... ਗਰੀਬ ਲੋਕ ਤੇ ਬੈਂਕਿੰਗ ਸੇਵਾਵਾਂ ਤੋਂ ਵੱਖਰੇ ਰਹਿਣ ਵਾਲੇ ਲੋਕਾਂ ਨੂੰ ਬੈਂਕ ਦੇ ਨਾਲ ਜੋੜਨ ਦੇ ਲਈ ਵੱਖਰਾ ਤਰੀਕਾ ਕੱਢਿਆ ਜਾਏਗਾ... ਹਾਲਾਂਕਿ ਛੋਟੇ ਬੈਂਕ ਖੁੱਲਣ ਦੇ ਨਾਲ ਦੇਸ਼ ਦੇ ਵਿੱਚ ਨੌਕਰੀਆਂ ਦੇ ਵਿੱਚ ਵੀ ਇਜ਼ਾਫਾ ਹੋਏਗਾ... ਮੋਬਾਈਲ ਕੰਪਨੀਆਂ, ਗੈਰ ਬੈਂਕਿੰਗ ਵਿੱਤੀ ਕੰਪਨੀਆਂ ਨੂੰ ਭੁਗਤਾਨ ਬੈਂਕ ਖੋਲ੍ਹਣ ਦਾ ਮੌਕਾ ਵੀ ਦਿੱਤਾ ਜਾਏਗਾ... ਭੁਗਤਾਨ ਬੈਂਕ ਦੇ ਤਹਿਤ ਛੋਟੇ ਬੈਂਕਾਂ ਨੂੰ ਸਿਰਫ ਭੁਗਤਾਨ ਕਰਨ ਦਾ ਅਧਿਕਾਰ ਹੀ ਮਿਲਿਆ ਕਰੇਗਾ ਤੇ ਬੈਂਕ ਕਿਸੇ ਵੀ ਗਾਹਕ ਦੇ ਖਾਤੇ ਦੇ ਵਿੱਚ ਇੱਕ ਲੱਖ ਰੁਪਏ ਤੋਂ ਜ਼ਿਆਦਾ ਰਕਮ ਨਹੀਂ ਰੱਖ ਸਕਣਗੇ... ਬੈਂਕਿੰਗ ਕਾਨੂੰਨ ਦੇ ਮੁਤਾਬਕ ਇਹਨਾਂ ਬੈਂਕਾਂ ਦੇ ਵਿੱਚ ਵਿਦੇਸ਼ੀ ਨਿਵੇਸ਼ ਵੀ ਕੀਤਾ ਜਾ ਸਕੇਗਾ ਤੇ ਬੈਂਕ ਖੁੱਲਣ ਦਾ ਸਿੱਧਾ ਫਾਇਦਾ ਦੇਸ਼ ਦੇ ਛੋਟੇ ਕਿਸਾਨਾਂ ਨੂੰ ਹੋਏਗਾ... ਨਾਲ ਹੀ ਇਸ ਬੈਂਕ ਦਾ ਫਾਇਦਾ ਮਹਿਲਾਵਾਂ, ਦੂਜੇ ਸ਼ਹਿਰਾਂ ਤੋਂ ਆਏ ਮਜ਼ਦੂਰਾਂ ਤੋਂ ਇਲਾਵਾ ਛੋਟੇ ਵਪਾਰੀਆਂ ਨੂੰ ਵੀ ਮਿਲ ਸਕੇਗਾ।